ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਲਫ ਪੰਜਾਬੀ ਕਹਾਣੀਆਂ ਚੈਨਲ ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਜਦੋਂ ਸਵੇਰੇ ਸਵੇਰੇ ਫੋਨ ਦੀ ਘੰਟੀ ਵੱਜੀ ਤਾਂ ਦੀਪ ਦੀ ਨੀਂਦ ਖੁੱਲ੍ਹ ਗਈ। ਇੰਨੀ ਸਵੇਰੇ ਸਵੇਰੇ ਕਿਸ ਦਾ ਫੋਨ ਹੈ? ਜਦੋਂ ਉਸਨੇ ਫੋਨ ਦੇਖਿਆ ਤਾਂ ਉਸਦੇ ਭਰਾ ਦਾ ਫੋਨ ਸੀ। ਦੀਪ ਨੇ ਜਦੋਂ ਫੋਨ ਚੁੱਕਿਆ ਤਾਂ ਉਸਦੇ ਭਰਾ ਨੇ ਦੀਪ ਨੂੰ ਕਿਹਾ ਕਿ ਦੀਦੀ, ਡੈਡੀ ਦੀ ਸਿਹਤ ਬਹੁਤ ਖਰਾਬ ਹੈ, ਬਹੁਤ ਜ਼ਿਆਦਾ ਸੀਰੀਅਸ ਨੇ ਡੈਡੀ ਜੀ। ਕੱਲ੍ਹ ਸਵੇਰ ਤੋਂ ਹਾਲਤ ਕੁਝ ਜ਼ਿਆਦਾ ਹੀ ਖਰਾਬ ਹੋ ਗਈ ਹੈ ਤੇ ਤੈਨੂੰ ਬਹੁਤ ਯਾਦ ਕਰ ਰਹੇ ਨੇ, ਰੋਂਦੇ ਹੋਏ ਉਸਨੇ ਕਿਹਾ ਤੇ ਫੋਨ ਕੱਟ ਦਿੱਤਾ। ਬਲਦੇਵ ਸਿੰਘ ਜੀ ਆਪਣੀ ਜ਼ਿੰਦਗੀ ਦੇ ਆਖਰੀ ਦਿਨ ਲੰਘਾਉਂਦੇ ਹੋਏ ਮੰਜੇ ਤੇ ਪੈ ਗਏ ਤੇ ਲੰਘੀ ਹੋਈ ਜ਼ਿੰਦਗੀ ਨੂੰ ਆਖਰੀ ਸਮੇਂ ਵਿੱਚ ਯਾਦ ਕਰਨ ਲੱਗੇ, ਜਿਵੇਂ ਉਹਨਾਂ ਦੇ ਅੱਖਾਂ ਦੇ ਸਾਹਮਣੇ ਬੀਤੇ ਹੋਏ ਸਾਰੇ ਪਲ ਅੱਖਾਂ ਮੂਹਰੇ ਘੁੰਮ ਰਹੇ ਸੀ। ਘਰ ਦੀ ਗਰੀਬੀ ਨੂੰ ਦੇਖਦੇ ਹੋਏ ਉਹਨਾਂ ਨੇ ਛੋਟੀ ਉਮਰ ਵਿੱਚ ਹੀ ਕਿਸੇ ਦੀ ਕੱਪੜੇ ਦੀ ਦੁਕਾਨ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ ਤੇ ਫਿਰ ਆਪਣੇ ਕਮਾਏ ਹੋਏ ਥੋੜ੍ਹੇ ਜਿਹੇ ਪੈਸਿਆਂ ਨਾਲ ਉਹਨਾਂ ਨੇ ਆਪਣਾ ਕੰਮ ਸ਼ੁਰੂ ਕਰ ਲਿਆ ਸੀ। ਮਾਂ-ਪਿਓ ਦੇ ਆਸ਼ੀਰਵਾਦ ਨਾਲ ਉਹਨਾਂ ਨੂੰ ਸਫਲਤਾ ਮਿਲਣੀ ਸ਼ੁਰੂ ਹੋ ਗਈ। ਫਿਰ ਸੁਰਜੀਤ ਕੌਰ ਦੇ ਨਾਲ ਉਹਨਾਂ ਦਾ ਵਿਆਹ ਹੋ ਗਿਆ ਤੇ ਦੋਨਾਂ ਨੇ ਮਿਲ ਕੇ ਆਪਣੇ ਮਾਂ-ਪਿਓ ਦੀ ਬਹੁਤ ਸੇਵਾ ਕੀਤੀ ਤੇ ਬਾਕੀ ਜ਼ਿੰਮੇਵਾਰੀਆਂ ਵੀ ਚੱਕੀਆਂ। ਵਿਆਹ ਤੋਂ ਇੱਕ ਸਾਲ ਬਾਅਦ ਉਹਨਾਂ ਦੇ ਘਰ ਧੀ ਦੀਪ ਨੇ ਜਨਮ ਲਿਆ ਤੇ ਉਸ ਤੋਂ 2 ਸਾਲ ਬਾਅਦ ਉਹਨਾਂ ਦੇ ਘਰ ਇੱਕ ਪੁੱਤਰ ਰਾਜਵੀਰ ਨੇ ਜਨਮ ਲਿਆ। ਪਰ ਬਲਦੇਵ ਸਿੰਘ ਜੀ ਦਾ ਧਿਆਨ ਤੇ ਪਿਆਰ ਸਿਰਫ ਆਪਣੀ ਲਾਡਲੀ ਧੀ ਲਈ ਰਿਹਾ। ਪੁੱਤ ਤੋਂ ਪਹਿਲਾਂ ਸਿਰਫ ਉਹ ਆਪਣੀ ਧੀ ਨੂੰ ਹੀ ਰੱਖਦੇ। ਪੜ੍ਹਾਈ ਵਿੱਚ ਵੀ ਦੀਪ ਬਹੁਤ ਹੁਸ਼ਿਆਰ ਸੀ, ਜਦੋਂ ਕਿ ਰਾਜਵੀਰ ਹਮੇਸ਼ਾ ਘੱਟ ਨੰਬਰਾਂ ਨਾਲ ਹੀ ਪਾਸ ਹੁੰਦਾ ਸੀ। ਉਸ ਨੂੰ ਨਿਕੰਮਾ ਕਹਿ ਕੇ ਬੁਲਾਉਣਾ ਉਸਦੇ ਡੈਡੀ ਦੀ ਆਦਤ ਹੀ ਬਣ ਗਈ ਸੀ। ਵੱਡੀ ਹੋ ਕੇ ਦੀਪ ਨੇ ਡਾਕਟਰੀ ਦੀ ਪੜ੍ਹਾਈ ਕੀਤੀ ਤੇ ਆਪਣੇ ਪੈਰਾਂ ਤੇ ਖੜ੍ਹੀ ਹੋ ਗਈ, ਪਰ ਰਾਜਵੀਰ ਆਪਣੇ ਪਿਤਾ ਦੀ ਦੁਕਾਨ ਦੇ ਕੰਮ ਨੂੰ ਹੀ ਅੱਗੇ ਵਧਾਉਣਾ ਚਾਹੁੰਦਾ ਸੀ। ਮਾਂ-ਪਿਓ ਨੇ ਆਪਣੀ ਧੀ ਦੀਪ ਦਾ ਵਿਆਹ ਕਰਕੇ ਉਸ ਨੂੰ ਸਹੁਰੇ ਘਰ ਤੋਰ ਦਿੱਤਾ ਤੇ ਆਪਣੇ ਮੁੰਡੇ ਦਾ ਵਿਆਹ ਕਰਕੇ ਬਹੂ ਨੂੰ ਘਰ ਲੈ ਆਏ। ਆਪਣੇ ਬੱਚਿਆਂ ਨੂੰ ਪਰਿਵਾਰ ਵਾਲੇ ਹੁੰਦੇ ਦੇਖ ਬਹੁਤ ਖੁਸ਼ ਸੀ। ਸਮਾਂ ਬੀਤਦਾ ਗਿਆ ਤੇ 2 ਸਾਲ ਪਹਿਲਾਂ ਬਲਦੇਵ ਸਿੰਘ ਦੀ ਪਤਨੀ ਆਪਣੇ ਪਰਿਵਾਰ ਨੂੰ ਛੱਡ ਕੇ ਹਮੇਸ਼ਾ ਦੇ ਲਈ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਸਾਰੀਆਂ ਪੁਰਾਣੀਆਂ ਗੱਲਾਂ ਬਲਦੇਵ ਸਿੰਘ ਦੀਆਂ ਅੱਖਾਂ ਦੇ ਸਾਹਮਣੇ ਹੁਣ ਘੁੰਮ ਰਹੀਆਂ ਸੀ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਵਗ ਰਹੇ ਸੀ ਬਲਦੇਵ ਸਿੰਘ ਦੀ ਹਾਲਤ ਬਾਰੇ ਸੁਣ ਕੇ ਉਸ ਦੇ ਨੇੜੇ ਦੇ ਸਾਕ ਸੰਬੰਧੀ ਵੀ ਉਸ ਦਾ ਪਤਾ ਲੈਣ ਲਈ ਆ ਗਏ ਸੀ। ਸਾਹਮਣੇ ਦੀਵਾਰ 'ਤੇ ਲੱਗੀ ਹੋਈ ਘੜੀ 'ਤੇ 3 ਵੱਜ ਚੁੱਕੇ ਸੀ। ਨੂੰਹ ਪੁੱਤ ਤੇ ਰਿਸ਼ਤੇਦਾਰ ਉਹਨਾਂ ਦੇ ਮੰਜੇ ਦੇ ਆਲੇ-ਦੁਆਲੇ ਉਦਾਸ ਹੋਏ ਬੈਠੇ ਸੀ। ਸਾਰੇ ਘਰ ਵਿੱਚ ਐਨੀ ਚੁੱਪ-ਚਾਪ ਸੀ ਕਿ ਜੇ ਇੱਕ ਡੱਕਾ ਵੀ ਡਿੱਗਦਾ ਤਾਂ ਉਸ ਦੀ ਆਵਾਜ਼ ਵੀ ਸੁਣਾਈ ਦਿੰਦੀ ਸੀ। ਆਲੇ-ਦੁਆਲੇ ਚੁੱਪ ਤੇ ਸ਼ਾਂਤੀ ਦੇਖ ਕੇ ਰਿਸ਼ਤੇਦਾਰ ਵੀ ਪਰੇਸ਼ਾਨ ਹੋ ਗਏ ਸੀ ਕਿ ਅਚਾਨਕ ਇੱਕ ਗੱਡੀ ਉਹਨਾਂ ਦੇ ਘਰ ਆਈ ਤੇ ਉਸ ਗੱਡੀ ਵਿੱਚੋਂ ਬਲਦੇਵ ਸਿੰਘ ਦੀ ਧੀ ਦੀਪ ਤੇ ਉਸ ਦਾ ਪਤੀ ਜਲਦੀ ਨਾਲ ਉਤਰ ਕੇ ਅੰਦਰ ਆਏ ਤੇ ਦੇਖਿਆ ਕਿ ਸਾਰੇ ਬਲਦੇਵ ਸਿੰਘ ਦੇ ਆਲੇ-ਦੁਆਲੇ ਬੈਠੇ ਸੀ। ਦੀਪ ਤੇ ਉਸ ਦੇ ਘਰਵਾਲੇ ਦੇ ਆਉਣ ਨਾਲ ਇੱਕਦਮ ਸਾਰਿਆਂ ਵਿੱਚ ਹਲਚਲ ਸ਼ੁਰੂ ਹੋ ਗਈ। ਬੱਸ ਦੀਪ ਦੀ ਉਡੀਕ ਹੋ ਰਹੀ ਸੀ। ਆਪਣੀ ਲਾਡਲੀ ਕੁੜੀ ਨੂੰ ਦੇਖ ਕੇ ਬਲਦੇਵ ਸਿੰਘ ਨੇ ਇੱਕਦਮ ਆਪਣੀਆਂ ਅੱਖਾਂ ਖੋਲ੍ਹ ਲਈਆਂ। ਘਰ ਆਉਂਦੀ ਹੀ ਦੀਪ ਆਪਣੇ ਡੈਡੀ ਦੇ ਗਲੇ ਲੱਗ ਕੇ ਘੁੱਟ ਕੇ ਜੱਫੀ ਪਾ ਲਈ ਤੇ ਉਹਨਾਂ ਦੇ ਜਵਾਈ ਨੇ ਵੀ ਪੈਰੀਂ ਹੱਥ ਲਾ ਕੇ ਆਸ਼ੀਰਵਾਦ ਲਿਆ। ਉਸੇ ਟਾਈਮ ਵਕੀਲ ਵੀ ਕਮਰੇ ਦੇ ਅੰਦਰ ਆ ਗਿਆ। ਸਾਰਿਆਂ ਦੀ ਨਿਗਾਹ ਉਸ ਵਕੀਲ 'ਤੇ ਹੀ ਟਿਕੀ ਹੋਈ ਸੀ। ਵਕੀਲ ਨੇ ਵਸੀਅਤ ਪੜ੍ਹਨੀ ਸ਼ੁਰੂ ਕਰ ਦਿੱਤੀ। ਮੈਂ ਬਲਦੇਵ ਸਿੰਘ ਇਹ ਕੋਠੀ ਤੇ ਨਾਲ ਲੱਗਦਾ ਖਾਲੀ ਥਾਂ ਮੈਂ ਆਪਣੇ ਪੁੱਤ ਤੇ ਨੂੰਹ ਦੇ ਨਾਮ ਕਰਦਾ ਹਾਂ ਤੇ ਮੇਰੀ ਕੱਪੜੇ ਦੀ ਦੁਕਾਨ 'ਤੇ ਵੀ ਮੇਰੇ ਮੁੰਡੇ ਰਾਜਵੀਰ ਦਾ ਹੀ ਹੱਕ ਹੋਵੇਗਾ। ਜਿੰਨਾ ਮੇਰੇ ਅਕਾਊਂਟ ਵਿੱਚ ਪੈਸਾ ਪਿਆ ਹੈ, ਉਸ ਵਿੱਚ ਅੱਧਾ ਮੇਰੇ ਪੋਤੇ-ਪੋਤੀ ਦਾ ਹੋਵੇਗਾ ਤੇ ਅੱਧਾ ਹਿੱਸਾ ਮੇਰੀ ਕੁੜੀ ਦੀਪ ਦਾ ਹੋਵੇਗਾ। ਵਸੀਅਤ ਸੁਣਦੇ ਹੀ ਸਾਰੇ ਆਲੇ-ਦੁਆਲੇ ਖੜ੍ਹੇ ਰਾਜਵੀਰ, ਦੀਪ ਤੇ ਸਾਕ ਸੰਬੰਧੀਆਂ ਨੂੰ ਹੈਰਾਨੀ ਹੋਈ ਕਿ ਬਲਦੇਵ ਸਿੰਘ ਉੱਚੇ ਵਿਚਾਰਾਂ ਵਾਲੇ, ਆਪਣੀ ਕੁੜੀ ਨੂੰ ਇੰਨਾ ਲਾਡ ਪਿਆਰ ਕਰਨ ਵਾਲੇ ਤੇ ਅੱਜ ਉਹਨਾਂ ਨੇ ਆਪਣੀ ਕੁੜੀ ਨੂੰ ਬਿਲਕੁਲ ਪਰਾਈ ਕਰ ਦਿੱਤਾ। ਦੀਪ ਇਹ ਸੁਣ ਕੇ ਬਹੁਤ ਦੁਖੀ ਹੋਈ ਤੇ ਉਹ ਉਦਾਸ ਮਨ ਨਾਲ ਆਪਣੇ ਡੈਡੀ ਨੂੰ ਕਹਿਣ ਲੱਗੀ, ਡੈਡੀ ਜੀ, ਤੁਸੀਂ ਤਾਂ ਮੈਨੂੰ ਬਿਲਕੁਲ ਬੇਗਾਨਾ ਹੀ ਕਰ ਦਿੱਤਾ। ਆਪਣੇ ਨਿਕੰਮੇ ਮੁੰਡੇ ਨੂੰ ਆਪਣਾ ਸਾਰਾ ਕੁਝ ਹੀ ਦੇ ਦਿੱਤਾ। ਤੇ ਮੇਰੇ ਬਾਰੇ ਡੈਡੀ ਜੀ ਤੁਸੀਂ ਸੋਚਿਆ ਹੀ ਨਹੀਂ। ਮੈਂ ਤਾਂ ਹਮੇਸ਼ਾ ਇਸ ਦੁਨੀਆ ਵਿੱਚ ਤੁਹਾਡਾ ਸਿਰ ਗਰਵ ਨਾਲ ਉੱਚਾ ਕੀਤਾ ਹੈ ਤੇ ਤੁਸੀਂ ਮੈਨੂੰ ਹੀ ਅੱਜ ਪਰਾਇਆ ਕਰ ਦਿੱਤਾ। ਡੈਡੀ ਜੀ, ਤੁਸੀਂ ਸ਼ਾਇਦ ਭੁੱਲ ਗਏ, ਸਾਡੇ ਸਮਾਜ ਦਾ ਕਾਨੂੰਨ ਕੁੜੀ ਤੇ ਮੁੰਡੇ ਨੂੰ ਮਾਤਾ-ਪਿਤਾ ਦੀ ਸਾਰੀ ਪ੍ਰਾਪਰਟੀ ਵਿੱਚ ਬਰਾਬਰ ਦਾ ਅਧਿਕਾਰ ਦਿੰਦਾ ਹੈ। ਇਸ ਹਿਸਾਬ ਨਾਲ ਤੁਸੀਂ ਮੇਰੇ ਨਾਲ ਧੋਖਾ ਕੀਤਾ ਹੈ, ਇਨਸਾਫ਼ ਨਹੀਂ। ਬਲਦੇਵ ਸਿੰਘ ਆਪਣੀ ਧੀ ਦੀ ਗੱਲ ਸੁਣ ਕੇ ਥੋੜ੍ਹਾ ਹੱਸਣ ਲੱਗੇ ਤੇ ਹੌਲੀ ਜਿਹੀ ਆਵਾਜ਼ ਨਾਲ ਬੋਲੇ, "ਮੇਰੀ ਲਾਡਲੀ ਧੀ, ਤੂੰ ਹਮੇਸ਼ਾ ਮੇਰੇ ਦਿਲ ਦੇ ਬਹੁਤ ਨੇੜੇ ਰਹੀ। ਮੈਂ ਤੈਨੂੰ ਤੇਰੇ ਭਰਾ ਤੋਂ ਵੀ ਜ਼ਿਆਦਾ ਪਿਆਰ ਕੀਤਾ, ਪਰ ਮੈਂ ਜੋ ਵੀ ਫੈਸਲਾ ਕੀਤਾ, ਬਹੁਤ ਸੋਚ ਸਮਝ ਕੇ ਕੀਤਾ। ਤੂੰ ਡਾਕਟਰੀ ਦੀ ਪੜ੍ਹਾਈ ਕਰਨਾ ਚਾਹੁੰਦੀ ਸੀ ਤੇ ਆਪਣੇ ਪੈਰਾਂ 'ਤੇ ਖੜ੍ਹੀ ਹੋਣਾ ਚਾਹੁੰਦੀ ਸੀ, ਤਾਂ ਮੈਂ ਤੇਰਾ ਉਸ ਵਿੱਚ ਬਹੁਤ ਸਾਥ ਦਿੱਤਾ। ਹਰ ਮੋੜ 'ਤੇ ਪਿਓ ਹੋਣ ਦੀ ਹਰ ਜ਼ਿੰਮੇਵਾਰੀ ਚੰਗੀ ਤਰ੍ਹਾਂ ਨਿਭਾਈ। ਤੇਰੇ ਪਸੰਦ ਦੇ ਮੁੰਡੇ ਨਾਲ ਤੇਰਾ ਵਿਆਹ ਕੀਤਾ, ਉਸ ਨੂੰ ਸੱਚੇ ਦਿਲ ਤੋਂ ਅਪਣਾਇਆ। ਅਸੀਂ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ। ਇੰਨਾ ਕਾਨੂੰਨ ਤਾਂ ਮੈਂ ਨਹੀਂ ਪੜ੍ਹਿਆ, ਪਰ ਇੰਨੀ ਜਾਣਕਾਰੀ ਜ਼ਰੂਰ ਹੈ ਕਿ ਜਿਹੜੀ ਪ੍ਰਾਪਰਟੀ, ਜ਼ਮੀਨ ਜਾਇਦਾਦ ਦੀ ਤੂੰ ਗੱਲ ਕਰ ਰਹੀ ਹੈ, ਉਹ ਪਿਛਲੀਆਂ ਪੀੜ੍ਹੀਆਂ ਤੋਂ ਚੱਲੀ ਆ ਰਹੀ ਖਾਨਦਾਨੀ ਜ਼ਮੀਨੀ ਹੱਕ ਹੁੰਦਾ ਹੈ। ਇਹ ਗੱਲ ਤਾਂ ਤੈਨੂੰ ਵੀ ਪਤਾ ਹੈ ਕਿ ਜਿਸ ਗਰੀਬੀ ਵਿੱਚ ਆਪਣੇ ਵੱਡਿਆਂ ਨੇ ਜੀਵਨ ਲੰਘਾਇਆ ਹੈ, ਉਹਨਾਂ ਦੇ ਕੋਲ ਕੋਈ ਵੀ ਜ਼ਮੀਨ ਹੈ ਹੀ ਨਹੀਂ ਸੀ। ਪ੍ਰਾਪਰਟੀ ਤਾਂ ਦੂਰ ਦੀ ਗੱਲ, ਉਹਨਾਂ ਦੇ ਘਰ ਦਾ ਗੁਜ਼ਾਰਾ ਬੜੀ ਹੀ ਮੁਸ਼ਕਲ ਨਾਲ ਚੱਲਦਾ ਸੀ। ਤੇ ਅੱਜ ਜੋ ਵੀ ਮੇਰੇ ਕੋਲ ਹੈ, ਉਹ ਮੈਂ ਬਹੁਤ ਮਿਹਨਤ ਕਰਕੇ ਬਹੁਤ ਮੁਸ਼ਕਲ ਨਾਲ ਬਣਾਇਆ ਹੈ ਤੇ ਉਸ ਪ੍ਰਾਪਰਟੀ ਨੂੰ ਵੰਡਣ ਦਾ ਹੱਕ ਸਿਰਫ਼ ਮੇਰਾ ਹੈ। ਤੇ ਇਸ ਵਸੀਅਤ ਦੇ ਪਿੱਛੇ ਬਹੁਤ ਵੱਡਾ ਕਾਰਨ ਵੀ ਹੈ। ਜਦੋਂ ਤੇਰੀ ਮੰਮੀ ਜਿਉਂਦੀ ਸੀ, ਤੇਰੇ ਵੀਰੇ ਤੇ ਭਾਬੀ ਨੇ ਸਾਡੀ ਦੋਨਾਂ ਦੀ ਬਹੁਤ ਸੇਵਾ ਕੀਤੀ, ਬਹੁਤ ਵਧੀਆ ਢੰਗ ਨਾਲ ਦੇਖਭਾਲ ਕੀਤੀ। 2 ਸਾਲ ਹੋ ਗਏ ਤੇਰੀ ਮਾਂ ਨੂੰ ਮਰੇ ਹੋਏ। ਤੇ ਤੇਰੇ ਵੀਰ ਤੇ ਭਾਬੀ ਨੇ ਕਦੇ ਵੀ ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੱਤੀ। ਜ਼ਰੂਰਤ ਤੋਂ ਜ਼ਿਆਦਾ ਧਿਆਨ ਰੱਖਿਆ ਮੇਰਾ। 1.5 ਸਾਲ ਤੋਂ ਮੈਂ ਮੰਜੇ 'ਤੇ ਪਿਆ ਹਾਂ। ਤੇਰੀ ਭਰਜਾਈ ਨੇ ਚੰਗੀ ਦਾਲ ਸਬਜ਼ੀ ਤੇ ਰੋਟੀ ਬਣਾ ਕੇ ਦਿੰਦੀ, ਘਰੇ ਜੂਸ ਬਣਾ ਕੇ ਦਿੰਦੀ। ਜਿਹੜੀ ਵੀ ਚੀਜ਼ ਖਾਣ ਨੂੰ ਮੇਰਾ ਦਿਲ ਕਰਦਾ, ਉਹ ਉਸੇ ਟਾਈਮ ਬਣਾ ਕੇ ਦਿੰਦੀ ਹੈ ਮੈਨੂੰ। ਤੇ ਮੇਰੀ ਗੰਦਗੀ ਵਾਲੇ ਕੱਪੜੇ ਵੀ 2 ਮਹੀਨਿਆਂ ਤੋਂ ਧੋਂਦੀ ਹੈ। ਹਰ ਕੰਮ ਮੇਰਾ ਭੱਜ-ਭੱਜ ਕੇ ਕਰਦੀ। ਜੇ ਉਹ ਚਾਹੁੰਦੀ ਤਾਂ ਅੱਜ ਕੱਲ੍ਹ ਦੀਆਂ ਨੂੰਹਾਂ ਵਾਂਗ ਉਹ ਵੀ ਮੇਰੀ ਜ਼ਿੰਮੇਵਾਰੀ ਤੋਂ ਭੱਜ ਸਕਦੀ ਸੀ। ਮੇਰੀ ਪ੍ਰਾਪਰਟੀ ਤਾਂ ਮੇਰੀ ਮੌਤ ਤੋਂ ਬਾਅਦ ਉਹਨਾਂ ਨੂੰ ਮਿਲ ਹੀ ਜਾਣੀ ਸੀ, ਪਰ ਉਸਨੇ ਇੱਦਾਂ ਨਹੀਂ ਕੀਤਾ। ਮੇਰਾ ਰਾਜਵੀਰ, ਜਿਸ ਨੂੰ ਮੈਂ ਅੱਜ ਤੱਕ ਨਿਕੰਮਾ ਕਹਿੰਦਾ ਰਿਹਾ, ਉਸ ਮੁੰਡੇ ਨੇ ਮੇਰੀ ਗੰਦਗੀ ਤੱਕ ਸਾਫ਼ ਕੀਤੀ ਹੈ। ਉਹ ਸਾਰੀ-ਸਾਰੀ ਰਾਤ ਬੈਠਾ ਮੇਰੀਆਂ ਲੱਤਾਂ ਬਾਹਾਂ ਘੁੱਟਦਾ ਹੈ, ਰੋਟੀ ਵੀ ਆਪਣੇ ਹੱਥ ਨਾਲ ਮੈਨੂੰ ਖਵਾਉਂਦਾ। ਤੇ ਇਹ ਮੇਰੇ ਦੋਵੇਂ ਪੋਤਾ-ਪੋਤੀ ਮੇਰੇ ਅੱਗੇ ਪਿੱਛੇ ਸਾਰਾ ਦਿਨ ਘੁੰਮਦੇ ਨੇ, ਮੇਰਾ ਮਨ ਲਵਾਈ ਰੱਖਦੇ ਨੇ, ਬਾਪੂ ਬਾਪੂ ਕਹਿੰਦੇ ਥੱਕਦੇ ਨਹੀਂ। ਇੰਨਾ ਪਿਆਰ ਕਰਨ ਵਾਲਾ ਪਰਿਵਾਰ ਸ਼ਾਇਦ ਕਿਸੇ ਨੂੰ ਹੀ ਮਿਲਿਆ ਹੋਵੇਗਾ। ਕਹਿੰਦੇ-ਕਹਿੰਦੇ ਉਸ ਦੀਆਂ ਅੱਖਾਂ ਵਿੱਚੋਂ ਪਾਣੀ ਵਹਿ ਤੁਰਿਆ ਤੇ ਫੇਰ ਕਹਿਣ ਲੱਗੇ, ਬੱਚੀਏ, ਆਖਰੀ ਸਫ਼ਰ 'ਤੇ ਤੇਰੀ ਮੰਮੀ ਤੈਨੂੰ ਬਹੁਤ ਯਾਦ ਕਰਦੀ ਰਹੀ, ਤੈਨੂੰ ਮਿਲਣ ਦੇ ਲਈ ਤਰਸਦੀ ਰਹੀ ਤੇ ਤੂੰ ਉਸ ਦੇ ਕੋਲ 2 ਦਿਨ ਰਹਿ ਕੇ ਉਸ ਦੀ ਸੇਵਾ ਨਹੀਂ ਕਰ ਸਕੀ ਸੀ। ਘੱਟੋ-ਘੱਟ ਤੂੰ ਉਸ ਨੂੰ ਮਿਲਣ ਵੀ ਆ ਸਕਦੀ ਸੀ, ਪਰ ਤੇਰੇ ਤੋਂ ਤਾਂ ਇੰਨਾ ਵੀ ਨਹੀਂ ਹੋਇਆ। ਮੰਨਿਆ ਕਿ ਵਿਆਹ ਤੋਂ ਬਾਅਦ ਸਹੁਰੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਵੀ ਜ਼ਰੂਰੀ ਹੁੰਦੀਆਂ ਨੇ ਤੇ ਕਈ ਵਾਰ ਇਹੋ ਜਿਹਾ ਸਮਾਂ ਆਇਆ ਜਦੋਂ ਸਾਨੂੰ ਤੇਰੀ ਬਹੁਤ ਲੋੜ ਹੁੰਦੀ ਸੀ, ਤੇਰੀ ਭਰਜਾਈ ਬਿਲਕੁਲ ਇਕੱਲੀ ਰਹਿ ਜਾਂਦੀ ਸੀ। ਕਈ ਵਾਰ ਤੈਨੂੰ ਫੋਨ ਕਰਕੇ ਬੁਲਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਤੂੰ ਤਾਂ ਬੁਲਾਉਣ 'ਤੇ ਵੀ ਨਹੀਂ ਆਈ। ਆਪਣੀ ਮਰਦੀ ਹੋਈ ਮਾਂ ਨੂੰ ਮਿਲਣ ਤੋਂ ਜ਼ਿਆਦਾ ਜ਼ਰੂਰੀ ਤੈਨੂੰ ਕੈਨੇਡਾ ਵਿੱਚ ਘੁੰਮਣਾ ਲੱਗ ਰਿਹਾ ਸੀ। ਕਹਿੰਦੇ-ਕਹਿੰਦੇ ਬਲਦੇਵ ਸਿੰਘ ਜੀ ਲੰਬੇ-ਲੰਬੇ ਸਾਹ ਲੈਣ ਲੱਗੇ। ਫੇਰ ਬੜੀ ਮੁਸ਼ਕਲ ਨਾਲ ਸਿਰਫ਼ ਇੰਨਾ ਹੀ ਕਹਿ ਸਕੇ ਕਿ ਮੈਂ ਪਰਮਾਤਮਾ ਅੱਗੇ ਇਹੋ ਅਰਦਾਸ ਕਰਦਾ ਹਾਂ ਕਿ ਮੇਰੇ ਜਵਾਕਾਂ ਨੂੰ ਹਮੇਸ਼ਾ ਸੁਖੀ ਰੱਖਣਾ। ਇੰਨਾ ਕਹਿੰਦੇ ਹੀ ਉਹਨਾਂ ਨੇ ਆਪਣੇ ਦੋਨੇ ਹੱਥ ਚੱਕ ਕੇ ਆਪਣੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਤੇ ਸਾਰਿਆਂ ਵੱਲ ਦੇਖਦੇ-ਦੇਖਦੇ ਇਸ ਦੁਨੀਆ ਨੂੰ ਹਮੇਸ਼ਾ ਦੇ ਲਈ ਛੱਡ ਕੇ ਚਲੇ ਗਏ। ਪਰ ਜਾਂਦੇ-ਜਾਂਦੇ ਦੁਨੀਆ ਵਾਲਿਆਂ ਨੂੰ ਸੁਨੇਹਾ ਵੀ ਦੇ ਗਏ ਕਿ ਅਧਿਕਾਰ ਜਤਾਉਣ ਤੋਂ ਪਹਿਲਾਂ ਆਪਣੇ ਫਰਜ਼ਾਂ ਨੂੰ ਸਮਝਣਾ ਵੀ ਜ਼ਰੂਰੀ ਹੁੰਦਾ ਹੈ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ, ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਜ਼ਰੂਰ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।